ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਹੈ 410। ਸੱਚੇ ਪਾਤਸ਼ਾਹ ਅਗਲਾ ਸ਼ਬਦ ਬਖਸ਼ਿਸ਼ ਕਰਦੇ ਨੇ। ਆਸਾਵਰੀ ਮਹੱਲਾ ਪੰਜਵਾਂ। ਮਿਲ ਹਰ ਜਸ ਗਾਈਐ ਹਾਂ, ਪਰਮ ਪਦ ਪਾਈਐ ਹਾਂ। ਓਆ ਰਸ ਜੋ ਬਿਦੇਹਾ, ਤਾਂ ਕੋ ਸਗਲ ਸਿਧੇਹਾ। ਅਨੰਦਿਨ ਜਾਗਿਆ ਹਾਂ, ਨਾਨਕ ਵਡਭਾਗਿਆ ਮੇਰੇ ਮਨਾ। ਰਹਾਉ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਇਹ ਸ਼ਬਦ ਆਸਾਵਰੀ ਰਾਗ Ang,410 ਤੇ ਸੁਭਾਈਮਾਨ ਹੈ। ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ ਕਿ ਐ ਮਨਾ, ਉਹ ਵੱਡਿਆਂ ਭਾਗਾਂ ਵਾਲੇ ਨੇ ਜਿਹੜੇ ਸਤਿਗੁਰੂ ਦੀ ਸੰਗਤ ਕਰਦੇ ਨੇ। ਮਿਲ ਹਰ ਜਸ ਗਾਈਐ, ਮਿਲ ਕੇ ਬੈਠ ਕੇ ਸੰਗਤ ਵਿੱਚ ਉਸ ਪ੍ਰਭੂ ਦਾ ਜਸ ਗਾਉਣਾ ਕਰੀਏ, ਪਰਮ ਪਦ ਪਾਈਐ ਹਾਂ। ਤੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਪਰਮ ਪਦ, ਉੱਚੀ ਅਵਸਥਾ, ਮਨ ਦੀ ਅਵਸਥਾ ਜਿਹੜੀ ਹੈ ਉਹ ਸਹਿਜ ਅਵਸਥਾ ਪ੍ਰਾਪਤ ਹੁੰਦੀ ਹੈ। ਸੰਗਤ ਵਿੱਚ ਆ ਕੇ ਜਦੋਂ ਮਿਲ ਕੇ ਬੈਠ ਕੇ ਅਸੀਂ ਵਿਚਾਰ ਕਰਦੇ ਹਾਂ, ਜਸ ਕਰਦੇ ਹਾਂ, ਕੀਰਤਨ ਕਰਦੇ ਹਾਂ, ਸਿਮਰਨ ਕਰਦੇ ਹਾਂ। ਓਆ ਰਸ ਜੋ ਬਿਦੇਹਾ, ਤਾਂ ਕੋ ਸਗਲ ਸਿਧੇਹਾ। ਜਿਨ੍ਹਾਂ ਨੂੰ ਉਹ ਰਸ, ਨਾਮ ਰਸ ਜਿਨ੍ਹਾਂ ਨੂੰ ਆਇਆ, ਮਹਾਰਾਜ ਕਹਿੰਦੇ ਨੌ ਨਿਧੀਆਂ 18 ਸਿੱਧੀਆਂ ਸਹਿਜੇ ਉਹਨਾਂ ਕੋਲੇ ਪ੍ਰਾਪਤ ਹੋ ਗਈਆਂ। ਦੁਨੀਆ ਦੇ ਸਾਰੇ ਖਜ਼ਾਨੇ ਉਹਨਾਂ ਨੂੰ ਮਿਲ ਗਏ। ਅਨੰਦਿਨ ਜਾਗਿਆ ਹਾਂ, ਨਾਨਕ ਵਡਭਾਗਿਆ ਮੇਰੇ ਮਨਾ।
ਸੱਚੇ ਪਾਤਸ਼ਾਹ ਮਗਰੇ ਭਾਈ ਐ ਮਨਾ, ਤੂੰ ਵੱਡਿਆਂ ਭਾਗਾਂ ਵਾਲਾ ਹੈ, ਜਦੋਂ ਤੂੰ ਦਿਨ ਰਾਤ ਫਿਰ ਜਾਗ ਪਿਆ, ਇਸ ਅਗਿਆਨਤਾ ਦੀ ਗਫਲਤ ਦੀ ਨੀਂਦ ਚੋਂ ਜਦੋਂ ਉੱਠਾ, ਜਾਗਿਆ ਇਹ ਮਨ, ਤਾਂ ਇਹਨੂੰ ਪਤਾ ਲੱਗਿਆ ਕਿ ਮੇਰਾ ਰਸਤਾ ਕੀ ਹੈ, ਮੈਂ ਕੌਣ ਹਾਂ। ਉਦੋਂ ਮਹਾਰਾਜ ਨੇ ਸਮਝਾਇਆ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਨ। ਉਦੋਂ ਸਮਝ ਆਈ ਇਸ ਨੂੰ, ਉਦੋਂ ਫਿਰ ਮਨ ਜਾਗ ਪਿਆ ਤੇ ਜਾਗਿਆ ਹੋਇਆ ਮਨ ਫਿਰ ਵਿਕਾਰਾਂ ਵੱਲ ਨਹੀਂ ਜਾਏਗਾ ਜੀ, ਫਿਰ ਭੈੜੇ ਪਾਸੇ ਨਹੀਂ ਜਾਏਗਾ, ਫਿਰ ਨਿੰਦਿਆ ਚੁਗਲੀ ਈਰਖਾ ਬਖੀਲੀ ਵਾਲੇ ਪਾਸੇ ਨਹੀਂ ਜਾਏਗਾ। ਉਦੋਂ ਵੱਡੇ ਭਾਗ ਹੋਏ ਇਹਦੇ, ਉਦੋਂ ਨੇ ਵੱਡਾ ਉਦਮ ਕੀਤਾ, ਉਦੋਂ ਇਹ ਸੰਗਤ ਵਿੱਚ ਆਉਣਾ ਸ਼ੁਰੂ ਕੀਤਾ। ਰਹਾਉ ਸੰਤ ਪਗ ਧੋਈਏ ਹਾਂ, ਦੁਰਮਤ ਖੋਈਏ ਹਾਂ। ਕਹਿੰਦੇ ਗੁਰੂ ਦੇ ਚਰਨ ਧੋਂਦੇ ਹਾਂ, ਭਾਵ ਗੁਰੂ ਦੇ ਦੱਸੇ ਮਾਰਗ ਦੇ ਅਨੁਸਾਰ ਆਪਣਾ ਜੀਵਨ ਜਿਉਂਦੇ ਹਾਂ, ਆਪਣੇ ਪਾਪਾਂ ਦੀ ਮਲ ਖੋਂਦੇ ਹਾਂ। ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਦੁਰਮਤ ਖੋਈਏ ਹਾਂ, ਭੈੜੀ ਮਤ ਚਲੀ ਗਈ। ਮਹਾਰਾਜ ਨੇ ਸਮਝਾਇਆ ਕਿ ਗੁਰ ਕੀ ਮਤ ਤੂੰ ਲੈ ਇਆਣੇ, ਭਗਤ ਬਿਨਾਂ ਬਹੁ ਡੂਬੇ ਸਿਆਣੇ। ਜਿਨ੍ਹਾਂ ਦਸੰਦਿਆਂ ਦੁਰਮਤ ਵੰਝੈ, ਮਿੱਤਰ ਅਸਾਡੜੇ ਸੇਈ। ਜਿਨ੍ਹਾਂ ਨੂੰ ਵੇਖਦਿਆਂ ਭੈੜੀ ਮੱਤ ਚਲੀ ਜਾਏ, ਜਿਨ੍ਹਾਂ ਨੂੰ ਵੇਖਦਿਆਂ ਵਾਹਿਗੁਰੂ ਅਕਾਲ ਪੁਰਖ ਚੇਤੇ ਆ ਜਾਏ, ਉਹ ਸਾਡੇ ਅਸਲੀ ਮਿੱਤਰ ਨੇ। ਸੰਗਤ ਵਿੱਚ ਆ ਕੇ ਬਾਣੀ ਨੂੰ ਪੜ੍ਹਦਿਆਂ ਵਿਚਾਰਦਿਆਂ ਗੁਰੂ ਨੇ ਸਾਨੂੰ ਇਹ ਗੱਲ ਸਮਝਾਈ, ਇਹ ਮੱਤ ਦਿੱਤੀ। ਦਾਸਨ ਰੇਨ ਹੋਏ ਹਾਂ, ਵਿਆਪੈ ਦੁੱਖ ਨਾ ਕੋਏ ਹਾਂ। ਹੁਣ ਮਨ ਦੀ ਹਉਮੈ ਟੁੱਟ ਗਈ। ਸੰਗਤ ਵਿੱਚ ਆ ਕੇ ਦਾਸ ਭਾਵਨਾ ਨਾਲ, ਸੇਵਕ ਭਾਵਨਾ ਨਾਲ ਆਉਂਦੇ ਆ ਤੇ ਮਹਾਰਾਜ ਕਹਿੰਦੇ ਹੁਣ ਕੋਈ ਦੁੱਖ ਨਹੀਂ ਵਿਆਪਦਾ, ਕਿਉਂਕਿ ਦੁੱਖ ਤੇ ਉਦੋਂ ਸੀ ਜਦੋਂ ਵਿਸਰੇ, ਦੁੱਖ ਤਦੇ ਜਾਂ ਵਿਸਰ ਜਾਏ। ਤੂੰ ਵਿਸਰੈ ਤਾਂ ਸਭ ਕੋ ਲਾਗੂ, ਚੀਤ ਆਵੈ ਤਾਂ ਸੇਵਾ। ਕੁਦਰਤ ਦਾ ਨਿਯਮ ਹੈ, ਜਿਹੜੀਆਂ ਟਾਹਣੀਆਂ ਨੂੰ ਫਲ ਲੱਗਦੇ ਨੇ ਉਹ ਟਾਹਣੀਆਂ ਝੁਕ ਜਾਂਦੀਆਂ ਨੇ, ਜਿਹੜੇ ਭਾਂਡੇ ਭਰੇ ਹੁੰਦੇ ਨੇ ਉਹ ਛਲਕਦੇ ਨਹੀਂ। ਤੇ ਜਦੋਂ ਸਤਿਗੁਰੂ ਕਿਰਪਾ ਕਰਦੇ ਨੇ, ਉਹਨੂੰ ਬਖਸ਼ਿਸ਼ ਕਰਦੇ ਨੇ, ਗੁਰਮੁਖ ਹਿਰਦੈ ਗਰੀਬੀ ਆਵੈ, ਨਿਵੈ ਸੋ ਗੌਰਾ ਹੋਏ। ਜਿਹੜਾ ਪਲੜਾ ਭਾਰਾ ਹੁੰਦਾ ਉਹੀਓ ਨਿਵੰਦਾ ਜੀ। ਇਸ ਕਰਕੇ ਜਿਹੜੇ ਗੁਰਮੁਖ ਨੇ ਉਹਨਾਂ ਅੰਦਰ ਨਿਮਰਤਾ ਭਰਪੂਰ ਹੈ। ਭਗਤਾਂ ਸ਼ਰਨ ਪਰਹਾਂ, ਜਨਮ ਨਾ ਕਦੇ ਮਰਹਾਂ। ਕਹਿੰਦੇ ਮੈਂ ਵੀ ਉਹਨਾਂ ਭਗਤ ਜਨਾਂ ਦੀ, ਉਹਨਾਂ ਗੁਰਮੁਖ ਪਿਆਰਿਆਂ ਦੀ ਸ਼ਰਨ ਵਿੱਚ ਆਇਆ, ਉਹਨਾਂ ਨਾਲ ਮਿਲ ਕੇ ਉਹਨਾਂ ਨਾਲ ਜਿਉਣਾ ਸ਼ੁਰੂ ਕੀਤਾ, ਉਹਨਾਂ ਵਾਂਗੂ ਰਹਿਣਾ ਸ਼ੁਰੂ ਕੀਤਾ, ਬਾਣੀ ਨਾਲ ਜੁੜਿਆ, ਬਾਣੀ ਨੂੰ ਪੜ੍ਹਿਆ, ਬਾਣੀ ਨੂੰ ਵਿਚਾਰਿਆ, ਸੰਗਤ ਕੀਤੀ। ਜਨਮ ਨਾ ਕਦੇ ਮਰਹਾਂ, ਤੇ ਮੇਰਾ ਵੀ ਮਹਾਰਾਜ ਕਹਿੰਦੇ ਜਨਮ ਮਰਨ ਜਿਹੜਾ ਟੁੱਟ ਗਿਆ, ਜੰਮਣ ਮਰਨ ਤੋਂ ਦੂਰ ਹੋ ਗਿਆ, ਜੰਮਣ ਮਰਨ ਦਾ ਖਹਿੜਾ ਛੁੱਟ ਗਿਆ। ਅਸਥਿਰ ਸੇ ਭਏ ਹਾਂ, ਹਰ ਹਰ ਜਿਨ ਜਪ ਲਏ ਮੇਰੇ ਮਨਾ। ਐ ਮਨਾ, ਜਿਨ੍ਹਾਂ ਨੇ ਉਸ ਪ੍ਰਭੂ ਦੇ ਨਾਮ ਨੂੰ ਸਿਮਰਿਆ, ਧਿਆਇਆ ਹਿਰਦੇ ਤੋਂ, ਉਹ ਸਥਿਰ ਹੋ ਗਏ। ਉਹਨਾਂ ਦੇ ਮਨ ਦੀ ਭਟਕਣਾ ਮੁੱਕ ਗਈ, ਉਹ ਦੌੜ ਭੱਜ ਖਤਮ ਹੋ ਗਈ। ਸਾਜਨ ਮੀਤ ਤੂੰ ਹਾਂ, ਨਾਮ ਦ੍ਰਿੜਾਏ ਮੋਹਾ। ਹੇ ਪ੍ਰਭੂ ਜੀ, ਤੁਸੀਂ ਸਾਡੇ ਸੱਜਣ ਹੋ, ਸਾਡੇ ਮਿੱਤਰ ਹੋ। ਜਾਂ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਸੱਚੇ ਪਾਤਸ਼ਾਹ, ਤੁਸੀਂ ਸਾਨੂੰ ਨਾਮ ਦ੍ਰਿੜ ਕਰਵਾ ਦਿੱਤਾ। ਸੰਗਤ ਵਿੱਚ ਆ ਕੇ ਮਿਲ ਕੇ ਬੈਠ ਕੇ ਸਾਨੂੰ ਨਾਮ ਦ੍ਰਿੜ ਹੋ ਗਿਆ, ਪੱਕਾ ਹੋ ਗਿਆ, ਯਕੀਨ ਹੋ ਗਿਆ ਕਿ ਉਹ ਵਾਹਿਗੁਰੂ ਅਕਾਲ ਪੁਰਖ ਸਾਡੇ ਅੰਗ ਸੰਗ ਹੈ, ਉਹ ਸਾਡੀ ਸਹਾਇਤਾ ਕਰਦਾ ਹੈ, ਸਾਨੂੰ ਡੋਲਣ ਨਹੀਂ ਦਿੰਦਾ, ਵਿਕਾਰਾਂ ਵਾਲੇ ਪਾਸੇ ਨਹੀਂ ਜਾਣ ਦਿੰਦਾ, ਉਹ ਸਾਨੂੰ ਵੇਖ ਰਿਹਾ, ਸਾਨੂੰ ਸੁਣ ਰਿਹਾ। ਇਹ ਦ੍ਰਿੜ ਕਰਵਾ ਦਿੱਤਾ ਨਾਮ। ਤਿਸ ਬਿਨ ਨਾਹਿ ਕੋਇ ਹਾਂ, ਮਨੈ ਅਰਾਧ ਸੋਏ ਹਾਂ। ਮੈਂ ਉਸ ਨੂੰ ਅਰਾਧਦਾ ਹਾਂ ਦਿਲ ਤੋਂ, ਹਿਰਦੇ ਤੋਂ। ਹੁਣ ਮੇਰਾ ਉਸ ਤੋਂ ਬਿਨਾਂ ਕੋਈ ਨਹੀਂ ਹੈ। ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਭਉ ਕੇਹਾ ਕਾੜਾ ਜੀਉ। ਇਹ ਅਵਸਥਾ ਬਣ ਗਈ ਮਨ ਦੀ। ਨਿਮਖ ਨਾ ਵਿਸਰੈ ਹਾਂ, ਤਿਸ ਬਿਨ ਕਿਉ ਸਰੇ ਹਾਂ। ਇੱਕ ਨਿਮਖ ਵੀ ਨਹੀਂ ਵਿਸਰਦਾ, ਕਿਉਂਕਿ ਸਾਡਾ ਹੁਣ ਉਹਦੇ ਬਗੈਰ ਸਰਦਾ ਨਹੀਂ। ਜਿਸ ਤਰ੍ਹਾਂ ਸਾਹ ਤੋਂ ਬਿਨਾਂ ਨਹੀਂ ਸਰਦਾ, ਦਿਲ ਦੀ ਧੜਕਣ ਤੋਂ ਬਿਨਾਂ ਨਹੀਂ ਸਰਦਾ, ਹੁਣ ਸਾਡਾ ਤੇਰੇ ਬਿਨਾਂ ਨਹੀਂ ਸਰਦਾ। ਤੇਰੇ ਨਾਮ ਤੋਂ ਬਿਨਾਂ ਸਾਡੀ ਮੌਤ ਹੋ ਜਾਂਦੀ ਹੈ। ਆਖਾਂ ਜੀਵਾਂ, ਵਿਸਰੈ ਮਰ ਜਾਉ। ਇਹ ਅਵਸਥਾ ਬਣ ਗਈ। ਸਿਮਰਨ ਕਰਦਿਆਂ ਕਰਦਿਆਂ, ਵਿਚਾਰ ਕਰਦਿਆਂ ਕਰਦਿਆਂ, ਹੇ ਪ੍ਰਭੂ ਜੀ, ਸਾਡਾ ਤੁਹਾਡੇ ਨਾਲ ਇਹੋ ਜਿਹਾ ਰਿਸ਼ਤਾ ਬਣ ਗਿਆ ਜਿਸ ਤਰ੍ਹਾਂ ਸਵਾਸਾਂ ਦਾ ਰਿਸ਼ਤਾ ਹੈ। ਸਾਸ ਸਾਸ ਸਿਮਰਦੇ ਹਾਂ। ਗੁਰ ਕੋ ਕੁਰਬਾਨ ਜਾਓ ਹਾਂ, ਨਾਨਕ ਜਪੇ ਨਾਉ ਮੇਰੇ ਮਨਾ। ਸੱਚੇ ਪਾਤਸ਼ਾਹ ਮਹਾਰਾਜ ਕਹਿੰਦੇ ਮੈਂ ਆਪਣੇ ਗੁਰੂ ਤੋਂ ਸਦਕੇ ਜਾਨਾ, ਬਲਿਹਾਰ ਜਾਨਾ, ਜਿਨ੍ਹਾਂ ਨੇ ਸਾਨੂੰ ਇਹ ਮੱਤ ਦਿੱਤੀ। ਹੁਣ ਅਸੀਂ ਜਪ ਜਪ ਕੇ ਜਿਉਂਦੇ ਹਾਂ। ਜੀਵਨ ਦਾ ਸਮਝ ਆ ਗਈ। ਜੀਵਨੋਂ ਮੈਂ ਜੀਵਨ ਪਾਇਆ, ਗੁਰਮੁਖ ਪਾਏ RAM। ਉਹ ਅਵਸਥਾ ਬਣ ਗਈ। ਹੁਣ ਜੀਵਨ ਦੀ ਸੋਝੀ ਹੋ ਗਈ, ਸਮਝ ਆ ਗਈ ਅਸੀਂ ਕਿਉਂ ਜਿਉ ਰਹੇ ਹਾਂ, ਅਸੀਂ ਇੱਥੋਂ ਜਾਣਾ ਤਾਂ ਕੀ ਲੈ ਕੇ ਜਾਣਾ ਹੈ। ਉਹ ਧਨ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ, ਉਸ ਮਾਲਕ ਨਾਲ ਜੁੜਨਾ ਸ਼ੁਰੂ ਕਰ ਦਿੱਤਾ। ਮਨ ਵਿੱਚ ਆਨੰਦ ਹੈ, ਸਹਿਜ ਹੈ, ਟਿਕਾਉ ਹੈ।
ਆਸਾਵਰੀ ਮਹੱਲਾ ਪੰਜਵਾਂ। ਕਰਨ ਕਾਰਨ ਤੂੰ ਹਾਂ, ਅਵਰ ਨਾ ਸੂਝੈ ਮੋਹਾ। ਅਗਲਾ ਸ਼ਬਦ ਮਾਰ ਕਹਿੰਦੇ, ਪ੍ਰਭੂ ਜੀ ਤੁਸੀਂ ਕਰਨ ਕਾਰਨ ਸਮਰੱਥ ਹੋ, ਮੈਨੂੰ ਤੁਹਾਡੇ ਤੋਂ ਬਿਨਾਂ ਹੋਰ ਹੁਣ ਕੋਈ ਸੋਝੀ ਨਹੀਂ, ਮੈਨੂੰ ਹੋਰ ਕੋਈ ਸੁਝਦਾ ਨਹੀਂ। ਮੈਂ ਆਪਣੀ ਬਿਰਥਾ, ਆਪਣੇ ਮਨ ਦੀ, ਦਿਲ ਦੀ ਦਰਦ ਜਿਹੜਾ ਹੈ ਤੁਹਾਡੇ ਕੋਲੇ ਕਹਿ ਸਕਦੇ ਹਾਂ ਅਸੀਂ। ਕਰੈ ਸੋ ਹੋਈਐ ਹਾਂ, ਸਹਿਜ ਸੁਖ ਸੋਈਐ ਹਾਂ। ਤੁਸੀਂ ਜੋ ਕਰਦੇ ਹੋ ਅਸੀਂ ਉਹਨੂੰ ਭਲਾ ਭਲਾ ਕਰਕੇ ਮੰਨਦੇ ਹਾਂ, ਤੇਰੀ ਹੁਕਮ ਤੇ ਰਜ਼ਾ ਵਿੱਚ ਰਹਿੰਦੇ ਹਾਂ। ਇਸ ਕਰਕੇ ਮਹਾਰਾਜ ਕਹਿੰਦੇ ਸਹਿਜ ਦੀ ਨੀਂਦ ਵਿੱਚ ਸੌਂਦੇ ਹਾਂ, ਸੁੱਖ ਦੀ ਨੀਂਦ ਵਿੱਚ ਸੌਂਦੇ ਹਾਂ। ਸਹਿਜ ਵਿੱਚ, ਟਿਕਾਅ ਵਿੱਚ ਮਨ ਦੀ ਭੜਕਣਾ ਜਿਹੜੀ ਹੈ ਉਹ ਖਤਮ ਹੋ ਗਈ। ਧੀਰਜ ਮਨ ਭਏ ਹਾਂ, ਮਨ ਕੈ ਦਰ ਪਏ ਮੇਰੇ ਮਨਾ। ਜਦੋਂ ਪ੍ਰਭੂ ਦੇ ਦਰ ਤੇ ਆਣ ਡਿੱਗੇ, ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ, ਮਨ ਵਿੱਚ ਧੀਰਜ ਆ ਗਿਆ, ਮਨ ਟਿਕਾਊ ਹੋ ਗਿਆ, ਮਨ ਦੀ ਭੜਕਣਾ ਮੁੱਕ ਗਈ। ਰਹਾਉ ਸਾਧੂ ਸੰਗ ਮੇ ਹਾਂ, ਪੂਰਨ ਸੰਜਮੇ ਹਾਂ। ਗੁਰੂ ਦਾ ਸੰਗ ਕਰਦੇ ਹਾਂ, ਪੂਰਨ ਸੰਜਮ ਵਿੱਚ ਹਾਂ। ਇਸ ਕਾਮ ਤੋਂ, ਇਸ ਤ੍ਰਿਸ਼ਨਾਵਾਂ ਤੋਂ, ਇੱਛਾਵਾਂ ਤੋਂ ਮੁਕਤ ਹੋ ਗਏ। ਉਹਦੀ ਹੁਕਮ ਤੇ ਰਜ਼ਾ ਵਿੱਚ ਰਹਿਣਾ ਸਿੱਖ ਲਿਆ। ਜੀਵਨ ਇੱਕ ਮਰਿਆਦਾ ਵਿੱਚ ਹੋ ਗਿਆ। ਜਬ ਤੇ ਛੁਟੇ ਆਪ ਹਾਂ, ਤਬ ਤੇ ਮਿਟੇ ਤਾਪ ਹਾਂ। ਜਦੋਂ ਆਪਣੇ ਆਪ ਤੋਂ ਖਹਿੜਾ ਛੁੱਟਿਆ, ਆਪਣੀ ਮੈਂ ਤੋਂ, ਆਪਣੀ ਹਉਮੈ ਤੋਂ, ਮੈਂ ਕਹਿੰਦੇ ਤਿੰਨੇ ਤਾਪ ਨਿਕਲ ਗਏ। ਆਦ ਬਿਆਦ ਉਪਾਦ, ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਗਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਜਦੋਂ ਇਸ ਤਰ੍ਹਾਂ ਅਰਦਾਸ ਕੀਤੀ, ਆਪਣੇ ਆਪ ਤੋਂ ਆਪਣੀ ਮੈਂ ਦਾ ਖਹਿੜਾ ਛੁੱਟ ਗਿਆ। ਜਿੱਥੇ ਮੈਂ ਨੂੰ ਜਤਾਉਂਦੇ ਸਾਂ ਕਿ ਮੈਂ, ਮੇਰੇ ਬਗੈਰ ਦੁਨੀਆ ਖੜ੍ਹ ਜਾਏਗੀ, ਮੇਰੇ ਬਗੈਰ ਬੱਚੇ ਰੁਲ ਜਾਣਗੇ, ਕੁਝ ਨਹੀਂ ਹੁੰਦਾ ਜੀ। ਉਦੋਂ ਸਮਝ ਆਈ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਏ। ਇਹ ਧਰਤੀ ਤੇ ਪਤਾ ਨਹੀਂ ਕਿੰਨੀ ਵਾਰੀ ਆਏ ਤੇ ਕਿੰਨੀ ਵਾਰੀ ਗਏ, ਕੇਤਿਆਂ ਕੇ ਬਾਪ, ਕੇਤੜਿਆਂ ਕੇ ਬੇਟੇ, ਕੁਝ ਨਹੀਂ ਰੁਕਦਾ। ਪਰ ਆਪਣਾ ਮੰਜ਼ਲ, ਆਪਣਾ ਜਿਹੜਾ ਨਿਸ਼ਾਨਾ ਹੈ ਉਹ ਸਹੀ ਮਿਲਿਆ, ਸਾਨੂੰ ਸਾਡੀ ਮੰਜ਼ਲ ਦਾ ਰਸਤਾ ਮਿਲ ਗਿਆ। ਕਿਰਪਾ ਧਾਰੀਆ ਹਾਂ, ਪਤ ਰਖ ਬਨਵਾਰੀਆ ਮੇਰੇ ਮਨਾ। ਮਹਾਰਾਜ ਕਹਿੰਦੇ ਉਸ ਪ੍ਰਭੂ ਨੇ ਕਿਰਪਾ ਕੀਤੀ ਹੈ, ਇਹ ਪੱਤ ਉਸ ਮਾਲਕ ਨੇ ਆਪ ਰੱਖੀ ਹੈ, ਉਹ ਵਾਹਿਗੁਰੂ ਅਕਾਲ ਪੁਰਖ ਨੇ, ਜਿਹੜਾ ਕਿ ਬਨਵਾਰੀ ਹੈ, ਇਸ ਬਨਾਂ ਦਾ ਰਾਖਾ ਹੈ, ਸਾਰੀ ਸ੍ਰਿਸ਼ਟੀ ਦਾ ਮਾਲਕ ਹੈ ਜਿਹੜਾ, ਉਹਨੇ ਆਪ ਕਿਰਪਾ ਕਰਕੇ ਸਾਡੀ ਪੱਤ ਰੱਖ ਲਈ, ਸਾਨੂੰ ਡੋਲਣੋਂ ਬਚਾ ਲਿਆ, ਡਿੱਗਣੋਂ ਬਚਾ ਲਿਆ ਸਾਨੂੰ।
ਇਹ ਸੁਖ ਜਾਣੀਐ ਹਾਂ, ਹਰ ਕਰੇ ਸੋ ਮਾਨੀਐ ਹਾਂ। ਜੋ ਹਰੀ ਕਰਦਾ ਹੈ, ਉਹਦੀ ਹੁਕਮ ਤੇ ਰਜਾ ਵਿੱਚ ਰਹਿੰਦੇ ਹੋਏ ਦੁੱਖ ਤੇ ਸੁੱਖ ਉਹਦੇ ਦਿੱਤੇ ਹੋਏ ਨੇ। ਸਾਨੂੰ ਇਹਦੇ ਵਿੱਚ ਹੀ ਸੁੱਖ ਹੈ। ਦੁੱਖ ਵਿੱਚ ਸੁੱਖ ਮਨਾਉਣ ਵਾਲੀ ਜਿਹੜੀ ਅਵਸਥਾ ਹੈ ਨਾ, ਉਹ ਬਣ ਗਈ। ਜਿਨ੍ਹਾਂ ਦੀ ਅਸੀਂ ਬਾਣੀ ਪੜ੍ਹ ਰਹੇ ਹਾਂ, ਉਹਨਾਂ ਨੇ ਜੀਵਨ ਦਾ ਤਜਰਬਾ ਕਰਕੇ ਦਿਖਾਇਆ ਹੈ। ਤੱਤੀ ਤਵੀ ਉੱਤੇ ਬੈਠ ਕੇ ਵੀ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਗੱਲ ਕਹੀ ਉਹਨਾਂ ਨੇ, ਸਾਨੂੰ ਇੱਕ ਦੱਸਿਆ ਕਿ ਇਸ ਤੋਂ ਵੱਧ ਤੇ ਨਹੀਂ ਹੋ ਸਕਦਾ। ਅਸੀਂ ਤੇ ਰਜਾਈਆਂ ਵਿੱਚ ਬੈਠੇ ਦੁਖੀ ਹਾਂ, ਗਰਮੀਆਂ ਵਿੱਚ ਏਸੀ ਥੱਲੇ ਬਹਿ ਕੇ ਸਾਡੇ ਬੀਪੀ ਹਾਈ ਹੁੰਦੇ ਰਹਿੰਦੇ ਨੇ। ਕਿਉਂ? ਕਿਉਂਕਿ ਡੋਲਿਆ ਹੋਇਆ ਮਨ ਹੈ। ਥੋੜ੍ਹਾ ਜਿਹਾ ਦੁੱਖ ਆ ਜਾਏ ਅਸੀਂ ਭੜਕ ਜਾਂਦੇ ਹਾਂ, ਤੇ ਥੋੜ੍ਹਾ ਜਿਹਾ ਸੁੱਖ ਆ ਜਾਏ ਅਸੀਂ ਛਾਲਾਂ ਮਾਰਨ ਲੱਗ ਜਾਂਦੇ ਹਾਂ। ਜਿਹੜੇ ਗੁਰਮੁਖ ਨੇ ਉਹਨਾਂ ਲਈ ਦੋਵੇਂ ਬਰਾਬਰ ਨੇ ਜੀ। ਦੁੱਖ ਸੁੱਖ ਦੋਏ ਦਰ ਕੱਪਰੇ, ਪਹਿਰੇ ਜਾਏ ਮਨੁੱਖ। ਦੁੱਖ ਤੇ ਸੁੱਖ ਦਾ ਆਉਣਾ ਇੱਕ ਸਹਿਜ ਹੈ, ਕੋਈ ਖਾਸ ਗੱਲ ਨਹੀਂ ਹੈ। ਇਸ ਕਰਕੇ ਗੁਰਮੁਖ ਨੇ ਜਿਹੜੇ, ਉਹ ਇਸ ਸਹਿਜ ਵਿੱਚ ਰਹਿੰਦੇ ਨੇ, ਟਿਕਾਅ ਵਿੱਚ ਰਹਿੰਦੇ ਨੇ। ਕੇਤਿਆਂ ਦੁੱਖ ਭੂਖ ਸਦਮਾਰ, ਇਹ ਪੇ ਦਾਤ ਤੇਰੀ ਦਾਤਾਰ। ਉਹ ਤੇ ਤੇਰੀ ਇਸ ਦਾਤ ਨੂੰ ਦਾਤਿਆ ਦਾਤ ਮੰਨਦੇ ਨੇ ਉਹ ਤੇ। ਮੰਦਾ ਨਾਹੀ ਕੋਇ ਹਾਂ, ਸੰਤ ਕੀ ਰੇਨ ਹੋਏ ਹਾਂ। ਹੁਣ ਦ੍ਰਿਸ਼ਟੀ ਬਦਲ ਗਈ, ਕੋਈ ਮੰਦਾ ਨਹੀਂ। ਹੁਣ ਚੰਗੇ ਮੰਦੇ ਦੀ ਦ੍ਰਿਸ਼ਟੀ ਬਦਲ ਗਈ ਕਿ ਉਹ ਬੰਦਾ ਚੰਗਾ ਹੈ, ਉਹ ਬੰਦਾ ਮਾੜਾ ਹੈ, ਉਹ ਬੰਦਾ ਆਪਣਾ ਹੈ, ਉਹ ਬੰਦਾ ਬੇਗਾਨਾ ਹੈ। ਕਹਿੰਦੇ ਨਹੀਂ ਭਾਈ, ਹੁਣ ਤੇ ਸਾਰਿਆਂ ਦੀ ਚਰਨ ਧੂੜ ਹੋ ਗਏ, ਹਉਮੈ ਮਿਟ ਗਈ, ਹੰਕਾਰ ਟੁੱਟ ਗਿਆ। ਆਪੇ ਜਿਸ ਰਖੈ ਹਾਂ, ਹਰਿ ਅੰਮ੍ਰਿਤ ਸੋ ਚਖੈ ਮੇਰੇ ਮਨਾ। ਜਿੱਥੇ ਉਹ ਰੱਖਦਾ ਉਸ ਦੀ ਰਜ਼ਾ ਵਿੱਚ ਰਹਿਣਾ ਜਿਨ੍ਹਾਂ ਨੇ ਸਿੱਖ ਲਿਆ, ਮਹਾਰਾਜ ਕਹਿੰਦੇ ਐ ਮਨਾ, ਉਹ ਹੀ ਨਾਮ ਰੂਪੀ ਅੰਮ੍ਰਿਤ ਨੂੰ ਚੱਖ ਸਕਦੇ ਨੇ, ਉਹ ਹੀ ਨਾਮ ਪ੍ਰਾਪਤ ਕਰ ਸਕਦੇ ਨੇ ਜਿਹੜੇ ਉਹਦੀ ਹੁਕਮ ਤੇ ਰਜ਼ਾ ਰਹਿੰਦੇ ਨੇ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੇ ਨਾ ਕੋਏ। ਜਿਨ੍ਹਾਂ ਨੇ ਹੁਕਮ ਨੂੰ ਬੁੱਝ ਲਿਆ ਨਾ, ਉਹ ਹਉਮੈ ਤਿਆਗ ਦਿੰਦੇ ਨੇ। ਹਉਮੈ ਬੁਝੈ ਤਾਂ ਦਰ ਸੂਝੈ। ਦਰ ਦੀ ਸੋਝੀ ਤਾਂ ਹੀ ਹੁੰਦੀ ਜਦੋਂ ਅਸੀਂ ਜਿੰਨਾ ਚਿਰ ਹਉਮੈ ਰਹੇਗੀ, ਵਿੱਚ ਹਉਮੈ ਭੀਤ ਕਰਾਰੀ। ਇਹ ਹਉਮੈ ਦੀ ਕੰਧ ਖੜੀ ਹੈ ਸਾਡੀ, ਜਿਸ ਦਿਨ ਇਹ ਟੁੱਟ ਗਈ, ਅਕਾਲ ਪੁਰਖ ਕਿਤੇ ਦੂਰ ਨਹੀਂ ਹੈ, ਫਿਰ ਤੇ ਸਾਹਮਣੇ ਹੈ ਜੀ, ਫਿਰ ਤੇ ਅੰਗ ਸੰਗ ਹੈ। ਜਿਸ ਕਾ ਨਾਹੀ ਕੋਏ ਹਾਂ, ਤਿਸ ਕਾ ਪ੍ਰਭੂ ਸੋਏ ਹਾਂ। ਇਹ ਸਮਝ ਆ ਗਈ ਕਿ ਜਿਹਦਾ ਕੋਈ ਨਹੀਂ ਉਹਦਾ ਫਿਰ ਪ੍ਰਭੂ ਹੈ। ਜਿਸ ਦਾ ਕੋਈ ਵੀ ਨਹੀਂ ਹੈ ਇਸ ਸੰਸਾਰ ਤੇ, ਉਹ ਵਾਹਿਗੁਰੂ ਅਕਾਲ ਪੁਰਖ ਆਪ ਉਹਦਾ ਹੈ। ਊੜੇ ਊੜੇ ਆਵੈ ਸਹਿ ਕੋਸਾਂ, ਤਿਸ ਪਾਸੇ ਬਚਰੇ ਛਰਿਆ, ਤਿਨ ਕਵਨ ਖਲਾਵੈ ਕਵਨ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਸਭ ਨਿਧਾਨ ਦਸ ਅਸ਼ਟ ਠਾਕੁਰ ਕਰ ਥਲ ਧਰਿਆ। ਉਸ ਮਾਲਕ ਨੇ ਸਭ ਨੂੰ ਦਿੰਦਾ ਆਇਆ, ਦੇ ਰਿਹਾ, ਦਿੰਦਾ ਰਹੇਗਾ। ਦਿੰਦਾ ਦੇ ਲੈਂਦੇ ਥੱਕ ਪਾਹੇ, ਜੁਗਾ ਜੁਗੰਤਰ ਖਾਹੀ ਖਾਏ।
ਪਰ ਸਾਡਾ ਮਨ ਜਿਹੜਾ ਡੋਲ ਜਾਂਦਾ ਹੈ। ਜਦੋਂ ਇਹ ਅਵਸਥਾ ਬਣੀ, ਸਤਿਗੁਰੂ ਨੇ ਕਿਰਪਾ ਕੀਤੀ, ਮਨ ਡੋਲਣੋਂ ਹਟਿਆ, ਸਿਮਰਨ ਨਾਲ ਜੁੜਿਆ, ਤੇ ਮਹਾਰਾਜ ਕਹਿੰਦੇ ਉਹ ਸਮਝ ਆ ਗਈ ਕਿ ਪ੍ਰਭੂ ਸਾਰਿਆਂ ਦਾ ਹੈ। ਅੰਤਰਗਤ ਬੁਝੈ ਹਾਂ, ਸਭ ਕਿਛ ਤਿਸ ਸੁਝੈ ਹਾਂ। ਜਿਨ੍ਹਾਂ ਨੇ ਅੰਤਰ ਧਿਆਨ ਹੋ ਕੇ ਆਪਣੇ ਅੰਦਰ ਬੁੱਝਿਆ, ਸਮਝਿਆ, ਜਾਣਿਆ, ਵਿਚਾਰ ਕੀਤੀ ਹੈ, ਮਹਾਰਾਜ ਕਹਿੰਦੇ ਉਹਨਾਂ ਨੂੰ ਫਿਰ ਸਾਰੀ ਸੋਝੀ ਹੋ ਗਈ, ਪਤਾ ਲੱਗ ਗਿਆ। ਜੋ ਬ੍ਰਹਮੰਡੈ ਸੋਈ ਪਿੰਡੈ, ਜੋ ਖੋਜੈ ਸੋ ਪਾਵੈ। ਸਭ ਕਿਛ ਘਰ ਮੈਂ ਬਾਹਰ ਕਿਛ ਨਾਹੇ, ਬਾਹਰ ਟੋਲੈ ਸੋ ਭਰਮ ਭੁਲਾਹੇ। ਖੋਜਣਾ ਅਸੀਂ ਆਪਣੇ ਅੰਦਰ ਸੀ ਜੀ, ਬਾਹਰ ਅਸੀਂ ਬਾਹਰ ਤੁਰ ਪਏ। ਜੇ ਦੁੱਖ ਹੈ, ਜੇ ਸੁੱਖ ਹੈ, ਮਨ ਡੋਲਦਾ ਹੈ, ਮਨ ਦੁਖੀ ਹੈ, ਪਹਿਲਾਂ ਆਪਣੇ ਅੰਦਰ ਜਾਓ, ਆਪਣਾ ਐਨਾਲਿਸਿਸ ਕਰੋ, ਵੇਖੋ 90 ਤੋਂ 99% ਤੱਕ ਉਹਨਾਂ ਦੁੱਖਾਂ ਦੇ ਕਾਰਨ ਅਸੀਂ ਖੁਦ ਆਪ ਹੁੰਨੇ ਆ ਜੀ। ਆਪਣੀ ਦਾੜ੍ਹੀ ਅਸੀਂ ਦੂਜਿਆਂ ਨੂੰ ਫੜਾਉਂਦੇ ਆ ਜਾ ਕੇ ਵੀ ਸਾਡੇ ਦੁੱਖਾਂ ਦਾ ਇਲਾਜ ਤੂੰ ਕਰ। ਤੇ ਆਪਾਂ ਵੇਖਦੇ ਹਾਂ ਫਿਰ ਜਿਹੜੇ ਪਖੰਡੀ ਨੇ ਉਹਨਾਂ ਨੇ ਤਾਂ ਕਰਨਾ ਹੀ ਕਰਨਾ ਜੀ, ਫਿਰ ਉਹਨਾਂ ਦਾ ਆਪਣਾ ਉਹ ਤਾਂ ਬੈਠੇ ਇਸੇ ਕਰਕੇ ਨੇ। ਜਦੋਂ ਕੋਈ ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾਉਂਦਾ ਹੈ, ਕਿਸੇ ਦੀ ਗਰੀਬੀ ਦਾ ਫਾਇਦਾ ਉਠਾਉਂਦਾ ਹੈ, ਤਾਂ ਨੈਚੁਰਲੀ ਹੈ ਫਿਰ ਅਸੀਂ ਕਹਿੰਦੇ ਹਾਂ ਜੀ ਉਹ ਬੰਦਾ ਮਾੜਾ ਮਾੜਾ, ਤੇ ਅਸੀਂ ਆਪ ਜਿਹੜੇ ਆਪ ਗਏ ਹਾਂ ਅਸੀਂ। ਉਹਦਾ ਹੱਲ ਵੀ ਸਾਡੇ ਅੰਦਰ ਹੁੰਦਾ ਹੈ। ਦੁਨੀਆ ਦਾ ਸਭ ਤੋਂ ਵੱਡਾ ਰੋਗ ਹੈ ਹਉਮੈ। ਮਹਾਰਾਜ ਦੱਸਦੇ ਨੇ ਹਉਮੈ ਦੀਰਘ ਰੋਗ ਹੈ, ਦਾਰੂ ਭੀ ਸਮਾਹੇ, ਕਿਰਪਾ ਕਰੇ ਜਿਸ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਇਹ ਕੁਦਰਤ ਦਾ ਨਿਜ਼ਮ ਹੈ ਜੀ। ਕੋਈ ਵੀ ਦੁੱਖ ਹੈ, ਕੋਈ ਵੀ ਬਿਮਾਰੀ ਹੈ, ਉਹਦਾ ਇਲਾਜ ਵੀ ਉਹਦੇ ਅੰਦਰ ਹੀ ਹੈ। ਸੱਪ ਦੇ ਡੰਗ ਦਾ ਇਲਾਜ, ਸੱਪ ਦੀ ਜ਼ਹਿਰ ਦਾ ਇਲਾਜ ਵੀ ਸੱਪ ਦੀ ਜ਼ਹਿਰ ਵਿੱਚ ਹੀ ਹੈ। ਜਿਹੜਾ ਟੀਕਾ ਲੱਗਦਾ ਉਹਦੀ ਜ਼ਹਿਰ ਤੋਂ ਹੀ ਬਣਦਾ ਹੈ। ਮੈਂ ਟੀਬੀ ਹਸਪਤਾਲ 'ਚ ਕੰਮ ਕੀਤਾ। ਅਸੀਂ ਜਿਹੜੇ ਬੱਚੇ ਨੂੰ ਟੀਕਾ ਲਾਉਂਦੇ ਆ ਨਾ BCG ਦਾ ਜੰਮਦੇ ਨੂੰ, ਉਹ ਟੀਬੀ ਦੇ ਜਿਉਂਦੇ ਬੈਸਲਾਈਜ਼ ਦਿੰਦੇ ਆ ਅੰਦਰ ਜੀ, ਸਾਡੇ ਅੰਦਰ ਚਲੇ ਜਾਣ ਤਾਂ ਕਿ ਉਹ ਲੜਦੇ ਰਹਿਣ। ਇਸ ਕਰਕੇ ਸਾਡੇ ਅੰਦਰ ਹੈ ਉਹਦਾ ਇਲਾਜ, ਅਸੀਂ ਬਾਹਰ ਨਾ ਭੱਜੀਏ। ਸਤਿਗੁਰ ਦੀ ਓਟ ਲੈ ਕੇ ਗੁਰੂ ਦੀ ਬਾਣੀ ਨੂੰ ਪੜ੍ਹ ਕੇ ਵਿਚਾਰੀਏ, ਜਦੋਂ ਆਪਣੇ ਅੰਦਰ ਵੇਖਾਂਗੇ, ਇਹ ਦਰਪਣ ਹੈ ਜੀ, ਦਰਪਣ ਸ਼ੀਸ਼ਾ ਹੁੰਦਾ। ਜਦੋਂ ਬਾਣੀ ਦੇ ਸਨਮੁਖ ਖਲੋਨੇ ਆ, ਸਾਨੂੰ ਆਪਣੇ ਦਰਸ਼ਨ ਹੁੰਦੇ ਨੇ ਅੰਦਰ। ਅਸੀਂ ਕਿਹੋ ਜਿਹੇ ਹਾਂ, ਚੰਗੇ ਹਾਂ, ਮਾੜੇ ਹਾਂ, ਕਰੂਪ ਹਾਂ, ਸੋਹਣੇ ਹਾਂ, ਉਦੋਂ ਪਤਾ ਲੱਗੇਗਾ ਨਾ ਜਦੋਂ ਅਸੀਂ ਬਾਣੀ ਦੇ ਸਨਮੁਖ ਹੁੰਦੇ ਹਾਂ। ਸਾਡੇ ਮਨ ਦੇ ਦਰਸ਼ਨ ਹੁੰਦੇ ਨੇ, ਸ਼ੀਸ਼ੇ ਮੂਹਰੇ ਖਲੋ ਕੇ ਸਾਡੇ ਸਰੀਰ ਦੇ ਦਰਸ਼ਨ ਹੁੰਦੇ ਨੇ, ਤੇ ਜਦੋਂ ਅਸੀਂ ਗੁਰੂ ਨਾਲ ਜੁੜਦੇ ਹਾਂ ਸਾਡੀ ਆਤਮਾ ਦੇ ਦਰਸ਼ਨ ਹੁੰਦੇ ਨੇ।
ਇਸ ਕਰਕੇ ਬਾਣੀ ਨਾਲ ਜੁੜੀਏ, ਜਾਣੀਏ, ਸਮਝੀਏ। ਪਤਿਤ ਉਧਾਰ ਲਿਓ ਹਾਂ, ਨਾਨਕ ਅਰਦਾਸ ਇਹੋ ਮੇਰੇ ਮਨਾ। ਸੱਚੇ ਪਾਤਸ਼ਾਹ, ਐ ਮਨਾ, ਇਹ ਅਰਦਾਸ ਕਰ, ਸੱਚੇ ਪਾਤਸ਼ਾਹ ਜੀ ਅਸੀਂ ਪਤਿਤ ਹਾਂ, ਤੁਸੀਂ ਪਤਿਤ ਪਾਵਨ ਹੋ। ਜੋ ਪੈ ਹਉ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਤੇਰਾ ਨਾਮ ਪਤਿਤ ਪਾਵਨ ਹੈ, ਤੂੰ ਡਿੱਗਿਆਂ ਨੂੰ ਤਾਰਨ ਵਾਲਾ ਹੈ, ਪਾਪੀਆਂ ਨੂੰ ਤਾਰਨ ਵਾਲਾ ਹੈ। ਪ੍ਰਭੂ ਤੇਰੇ ਦਰ ਤੇ ਆ ਕੇ ਡਿੱਗੇ ਮਨਾ, ਇਹ ਅਰਦਾਸ ਕਰ ਸੱਚੇ ਪਾਤਸ਼ਾਹ, ਸਾਡੇ ਔਗਣਾਂ ਵੱਲ ਨਾ ਵੇਖ, ਤੂੰ ਗੁਣੀ ਨਿਧਾਨ ਹੈ। ਸਤਿਗੁਰੂ ਗੁਣੀ ਨਿਧਾਨ ਹੈ, ਗੁਣ ਕਰ ਬਖਸ਼ੇ ਔਗਣਿਆਰੇ। ਸਾਡੀ ਝੋਲੀ ਵਿੱਚ ਗੁਣ ਪਾ, ਸਾਡੀ ਝੋਲੀ ਵਿੱਚ ਨਾਮ ਪਾ, ਅਸੀਂ ਤੇਰਾ ਨਾਮ ਜਪ ਸਕੀਏ, ਅਸੀਂ ਪਵਿੱਤਰ ਪਾਵਨ ਹੋ ਸਕੀਏ, ਅਸੀਂ ਆਪਣਾ ਜੀਵਨ ਸਫਲਾ ਕਰ ਸਕੀਏ। ਆਸਾਵਰੀ ਮਹੱਲਾ ਪੰਜਵਾਂ, ਇੱਕ ਤੁਕਾ। ਓਏ ਪਰਦੇਸੀਆ ਹਾਂ, ਸੁਣ ਸੰਦੇਸੀਆ ਹਾਂ। ਰਹਾਉ ਦੀ ਇਸ ਪੰਕਤੀ ਵਿੱਚ ਮਹਾਰਾਜ ਸਮਝਾਉਂਦੇ ਨੇ ਕਿ ਮਨਾ ਪਰਦੇਸੀ ਹੈ ਤੂੰ ਇਸ ਸੰਸਾਰ ਵਿੱਚ। ਫਿਰ ਇਹ ਸੰਦੇਸ਼ਾ ਸੁਣ ਸਤਿਗੁਰੂ ਦਾ, ਜਾਂ ਸਿਉ ਨਿਉ ਰਹੇ ਹਾਂ, ਸਭ ਕੋ ਤਜ ਗਏ ਹਾਂ। ਇਹ ਸੰਸਾਰ ਉੱਤੇ ਜਿਹਦੇ ਨਾਲ ਵੀ ਪ੍ਰੀਤ ਪਾਈ, ਛੱਡ ਕੇ ਚਲੇ ਗਏ। ਫਰੀਦਾ ਕਿੱਥੇ ਤੈਂਡੇ ਮਾਪਿਆਂ, ਜਿੰਨੀ ਤੂੰ ਜਣਿਓ ਏ, ਤੈਂ ਪਾਸੋਂ ਉਹ ਲੱਦ ਗਏ, ਤੂੰ ਅਜੇ ਨਾ ਪਤੀਣਿਓ। ਤੈਨੂੰ ਅਜੇ ਯਕੀਨ ਨਹੀਂ ਆਇਆ ਕਿ ਸੰਸਾਰ ਤੋਂ ਜਾਣਾ, ਅਸੀਂ ਮੁਸਾਫਰ ਹਾਂ ਇੱਥੇ। ਸੁਪਨਾ ਜਿਉ ਭਏ ਹਾਂ, ਹਰ ਨਾਮ ਜਿਨ ਲਏ ਹਾਂ। ਜਿਨ੍ਹਾਂ ਨੇ ਨਾਮ ਜਪਿਆ ਉਹਨਾਂ ਨੂੰ ਸਮਝ ਆ ਗਈ ਕਿ ਇਹ ਤੇ ਸੰਸਾਰ ਇੱਕ ਸੁਪਨਾ ਹੈ, ਇਹ ਜਾਗਦੀਆਂ ਅੱਖਾਂ ਦਾ ਸੁਪਨਾ ਹੈ ਜੀ ਸਾਰਾ, ਬੰਦੇ ਦੇ ਵੱਸ ਕੁਝ ਵੀ ਨਹੀਂ ਹੈ। ਪਰ ਜਿਹੜੇ ਨਾਮੀ ਨੇ ਉਹ ਜਾਗ ਪਏ। ਜਦੋਂ ਸੁਪਨੇ ਤੋਂ ਬੰਦਾ ਜਾਗਿਆ ਤੇ ਉਹਨੂੰ ਸੋਝੀ ਹੋਈ ਕਿ ਮੇਰਾ ਤੇ ਮਾਰਗ ਕੁਝ ਹੋਰ ਹੈ, ਮੇਰੀ ਮੰਜ਼ਿਲ ਕੁਝ ਹੋਰ ਹੈ, ਮੈਂ ਤੇ ਇਸ ਪਾਸੇ ਤੁਰਿਆ ਫਿਰਦਾ। ਹਰ ਤਜ ਆਨ ਲੱਗੇ ਹਾਂ, ਜਨਮ ਮਰ ਭਗੇ ਹਾਂ। ਅਸੀਂ ਤੇ ਹਰੀ ਨੂੰ ਛੱਡ ਕੇ ਹੋਰ ਪਾਸੇ ਤੁਰ ਪਏ, ਕਰਮ ਕਾਂਡਾਂ ਵਿੱਚ ਪੈ ਗਏ, ਇਸ ਕਰਕੇ ਜੰਮਣ ਮਰਨ ਦੇ ਗੇੜ ਵਿੱਚ ਪੈ ਗਏ। ਹਰ ਹਰ ਜਨ ਲਹੇ ਹਾਂ, ਜੀਵਨ ਸੇ ਰਹੇ ਹਾਂ। ਸੱਚੇ ਪਾਤਸ਼ਾਹ ਮੈਂ ਜਿਨ੍ਹਾਂ ਨੇ ਹਰੀ ਦੇ ਨਾਮ ਨੂੰ ਲਿਆ, ਉਹੋ ਹੀ ਅਸਲੀ ਜਿਉਂ ਕੇ ਗਏ ਨੇ, ਨਹੀਂ ਤੇ ਜੂਨ ਹੰਢਾ ਕੇ ਗਏ ਆ ਜੀ ਬਸ। ਇੱਕ ਹੁੰਦੀ ਜੂਨ ਹੰਢਾਉਣੀ, ਇੱਕ ਹੁੰਦਾ ਜਿਉਣਾ। ਜਿਨ੍ਹਾਂ ਨੇ ਜਿਉਂ ਕੇ ਗਏ ਨੇ ਉਹ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਕੇ ਗਏ ਨੇ ਫਿਰ ਪੂਰਾ। ਉਸ ਵਾਹਿਗੁਰੂ ਅਕਾਲ ਪੁਰਖ ਨਾਲ ਇੱਕ ਮਿੱਕ ਹੋ ਕੇ ਜਿਉਂਦੇ ਜੀ ਮੁਕਤ ਹੋ ਕੇ ਸੰਸਾਰ ਤੋਂ ਗਏ ਨੇ।
ਜਿਸੈ ਕਿਰਪਾਲ ਹੋਏ ਹਾਂ, ਨਾਨਕ ਭਗਤ ਸੋਏ ਹਾਂ। ਪ੍ਰਭੂ ਜੀ, ਜਿਹਦੇ ਉੱਤੇ ਤੁਸੀਂ ਕਿਰਪਾ ਕਰਦੇ ਹੋ, ਭਗਤ ਤੇ ਉਹੀਓ ਨੇ ਤੇਰੇ। ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵੈ ਮੇਰੇ ਹਰ ਭਗਵੰਤਾ। ਜਿਹੜੇ ਤੈਨੂੰ ਭਾ ਗਏ, ਵਿਖਾਵੇ ਵੱਲੋਂ ਅਸੀਂ ਤੇ ਕਰਦੇ ਹਾਂ, ਮੈਂ ਵੀ ਬੈਠਾ ਇੱਥੇ, ਕੋਸ਼ਿਸ਼ ਤੇ ਕਰਦੇ ਹਾਂ, ਅਸੀਂ ਲੱਗੇ ਹੋਏ ਹਾਂ, ਸਾਰੇ ਸਾਰੇ ਬੈਠੇ ਹਾਂ ਆਪਾਂ। ਹਰ ਬੰਦਾ ਹੀ ਆਪਣੇ ਆਪ ਨੂੰ ਭਗਤ ਕਹਾਉਂਦਾ, ਪਰ ਉਹਦੇ ਦਰ ਤੇ ਕੌਣ ਕਬੂਲ ਹੈ? ਸਾਡੀ ਨਿਗਾਹ ਉਹਦੇ ਤੇ ਹੈ, ਉਹਦੀ ਨਿਗਾਹ ਕਿਹਦੇ ਤੇ ਹੈ? ਉਹਦੀ ਦ੍ਰਿਸ਼ਟੀ ਕਿਹਦੇ ਤੇ ਹੈ? ਉਹ ਕਿਹਨੂੰ ਨਦਰ ਨਿਹਾਲ ਕਰੇਗਾ? ਇਹ ਉਹਦੀ ਮਰਜ਼ੀ ਹੈ। ਸਾਹਿਬ ਹੱਥ ਵਡਿਆਈਆਂ, ਜਿਸ ਭਾਵੈ ਤਿਸ ਦੇ। ਅਸੀਂ ਤੇ ਅਰਦਾਸ ਕਰ ਸਕਦੇ ਹਾਂ, ਸੱਚੇ ਪਾਤਸ਼ਾਹ ਜੀ, ਤੁਸੀਂ ਕਿਰਪਾ ਕਰੋ, ਇਹ ਭਗਤੀ ਦਾ ਦਾਨ, ਇਹ ਨਾਮ ਦਾ ਦਾਨ ਸਾਡੀ ਝੋਲੀ ਪਾਓ, ਕਿਰਪਾ ਕਰੋ, ਕਿਉਂਕਿ ਅਸੀਂ ਮੁਸਾਫਰ ਹਾਂ, ਚੱਲ ਰਹੇ ਹਾਂ, ਅਸੀਂ ਜਾਣਾ ਹੈ ਇਸ ਸੰਸਾਰ ਤੋਂ, ਪਰ ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਬਖਸ਼ਿਸ਼ ਕਰੋ, ਜਦੋਂ ਇਸ ਸੰਸਾਰ ਤੋਂ ਅਸੀਂ ਜਾਈਏ, ਤੇਰਾ ਨਾਮ ਲੈਂਦੇ ਹੋਏ, ਸਿਮਰਨ ਕਰਦੇ ਹੋਏ, ਤੇਰੀ ਦਰਸ਼ਨ ਕਰਦੇ ਹੋਏ ਸੱਚੇ ਪਾਤਸ਼ਾਹ ਸੰਸਾਰ ਤੋਂ ਜਾਈਏ। ਜਦੋਂ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਕੇ ਜਾਈਏ। ਸਮਾਂ ਜਿਹੜਾ ਹੈ ਉਹ ਸੰਪੂਰਨ ਹੁੰਦਾ ਹੈ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।